ਦੋਸਤੋ, ਸਕੂਲਾਂ ਦੇ ਵਿੱਚ ਦਾਖਲਿਆਂ ਦਾ ਦੌਰ ਸ਼ੁਰੂ ਹੋ ਗਿਆ ਹੈ। ਸਕੂਲਾਂ ਦੀਆਂ ਫੀਸਾਂ ਦੇਖ ਕੇ ਆਮ ਬੰਦੇ ਦੀ ਤਾਂ ਇੱਕ ਤਰ੍ਹਾਂ ਨਾਲ ਜਾਨ ਹੀ ਨਿਕਲ ਜਾਂਦੀ ਹੈ। ਤੁਸੀਂ ਛੋਟੀ ਜਿਹੀ ਉਦਾਹਰਨ ਦੇਖ ਲਓ ਜੋ ਤੁਹਾਨੂੰ ਸਾਡੀ ਇਸ ਸਕਰੀਨ ਤੇ ਦਿਖਾਈ ਦੇਵੇਗੀ, ਜਿਸ ਦੇ ਵਿੱਚ ਇੱਕ ਸਕੂਲ ਦੇ ਫੀਸਾਂ ਤੇ ਫੰਡਾਂ ਦੀ ਡਿਟੇਲ ਦਿੱਤੀ ਗਈ ਹੈ, ਜੋ ਕਿ ਐਡਮਿਸ਼ਨ ਫੀਸ, ਦਾਖਲਾ ਫੀਸ ਦੇ ਰੂਪ ਦੇ ਵਿੱਚ 2,02,000 ਰੁਪਏ ਬਣਦੀ ਹੈ ਤੇ ਆਮ ਬੰਦਾ 2,02,000 ਰੁਪਇਆ ਕਿਵੇਂ ਅਫੋਰਡ ਕਰ ਸਕਦਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਅਤੇ ਆਸ-ਪਾਸ ਦੇ ਪ੍ਰਾਈਵੇਟ ਸਕੂਲਾਂ ਵੱਲੋਂ ਕੀਤੀ ਜਾਂਦੀ ਲੁੱਟ, ਬਟੋਰੀਆਂ ਜਾਂਦੀਆਂ ਫੀਸਾਂ ਸੰਬੰਧੀ ਇੱਕ ਕਮੇਟੀ ਦਾ ਗਠਨ ਕੀਤਾ ਸੀ। ਉਸ ਕਮੇਟੀ ਦੇ ਕਿਸ ਤਰ੍ਹਾਂ ਦੇ ਤੱਥ ਸਾਹਮਣੇ ਲਿਆਂਦੇ, ਕਿਵੇਂ ਸਕੂਲਾਂ ਦੇ ਵਿੱਚ ਹੋ ਰਹੇ ਘਪਲਿਆਂ ਦੀ ਗੱਲ ਸਾਹਮਣੇ ਲਿਆਂਦੀ ਅਤੇ ਬਾਦਲ ਸਰਕਾਰ ਨੇ ਕਿਵੇਂ ਪ੍ਰਾਈਵੇਟ ਸਕੂਲਾਂ ਦੀ ਲੁੱਟ ਦੇ ਦਰਵਾਜ਼ੇ ਖੋਲ੍ਹੇ, ਇਸ ਸੰਬੰਧੀ ਅਸੀਂ ਉੱਘੇ ਸਮਾਜ ਸੇਵੀ ਡਾਕਟਰ ਪਿਆਰਾ ਲਾਲ ਗਰਗ ਨਾਲ ਇੱਕ ਵਿਸਥਾਰਤ ਇੰਟਰਵਿਊ ਕੀਤੀ ਹੈ, ਜਿਸ ਦਾ ਲਿੰਕ ਇਸ ਸ਼ਾਰਟ ਦੇ ਵਿੱਚ ਦਿੱਤਾ ਗਿਆ ਹੈ। ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਤੁਸੀਂ ਉਸ ਵੀਡੀਓ ਨੂੰ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਪ੍ਰਾਈਵੇਟ ਸਕੂਲਾਂ ਦੀ ਲੁੱਟ ਕੀ ਹੈ ਤੇ ਸਰਕਾਰਾਂ ਦੀ ਉਹਦੇ ਵਿੱਚ ਕੀ ਭੂਮਿਕਾ ਹੈ। ਧੰਨਵਾਦ।